ਹਾਂਜੀ ਏਫਆਰ ਨੰਬਰ 71/25 ਦਰਜ ਕੀਤੀ ਗਈ ਸੀਗੀ ਜੀ ਅੰਡਰ ਸੈਕਸ਼ਨ 331 4 ਤੇ 305 ਏ ਬੀ ਐਨਸ ਦੇ ਤਹਿਤ ਜੋ ਚੋਰੀ ਹੋਈ ਸੀ 20 ਤੇ 21 ਦਰਮਿਆਨੀ ਰਾਤ ਨੂੰ ਹਰਜਿੰਦਰ ਕੁਮਾਰ son of ਦਰਸ਼ਨ ਲਾਲ ਵਾਸੀ ਗਲੀ ਨੰਬਰ 4 ਨਰੰਗ ਕਲੋਨੀ ਦੇ ਘਰ ਤੇ ਉਸ ਦੇ ਆਧਾਰ ਤੇ ਏਫਆਰ ਦਰਜ ਕੀਤੀ ਗਈ ਸੀਗੀ ਤੇ ਜਿੱਥੇ ਪੁਲਿਸ ਨੇ ਐਕਟ ਕਰਦੇ ਹੋਏ 24 ਘੰਟਿਆਂ ਦੇ ਵਿੱਚ ਜੋ ਚੋਰੀ ਕਰਨ ਵਾਲੇ ਦੋਸ਼ੀ ਸੀਗੇ ਅਨਸਰ ਸੀਗੇ ਉਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਜਿਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਫਤਾਰ ਕੀਤਾ ਜੋ ਹੈ ਧਰਮਵੀਰ ਸੋਨੀ ਅਜੇ ਕੁਮਾਰ ਏਲੀਅਸ ਭੋਲਾ ਤੇ ਸ਼ਾਲੂ ਵਾਈਫ ਆਫ ਈਸ਼ਵਰ ਵਾਸੀ ਮਲੋਟ ਨੂੰ ਇਸ ਦੇ ਵਿੱਚ ਗ੍ਰਫਤਾਰ ਕੀਤਾ ਗਿਆ ਜੀ ਸਰ ਇਸ ਵਿੱਚ ਵੀ ਰਿਕਵਰੀ ਹੋਈ ਇਹਦੇ ਵਿੱਚ ਜਿਹੜੇ ਚੋਰੀ ਹੋਈ ਸੀਗੀ ਉਹਦੇ ਵਿੱਚ ਕੈਸ਼ ਤੇ ਸੋਨੇ ਦੇ ਜਿਹੜੇ ਚੋਰੀ ਹੋਈ ਸੀਗੀ ਉਸ ਘਰ ਦੇ ਵਿੱਚੋਂ ਤੇ ਇਹਦੇ ਵਿੱਚ ਅਸੀਂ 5 ਲੱਖ 6000 ਰੁਪਿਆ ਕੈਸ਼ ਉਨਨਾਂ ਤੋਂ ਰਿਕਵਰ ਕਰਾਇਆ ਤੇ 골ਡ ਦੇ ਜਿਹੜੇ ਆਪਣੇ ਜੁਐਲਰੀ ਔਰਨਮੈਂਟਸ ਸੀਗੇ ਉਹ ਅਸੀਂ ਰਿਕਵਰ ਕਰਾਏ ਉਹਨਾਂ ਤੋਂ। ਇਸ ਤੋਂ ਇਲਾਵਾ ਸਰਗੋਈ ਗੁਰਸਨਾ ਨਹੀਂ ਜਿਹੜੇ ਚੋਰੀ ਹੋਈ ਸੀ 골ਡ ਤੇ ਕੈਸ਼ ਦੀ ਚੋਰੀ ਸੀਗੀ ਜੀ ਉਹ ਰਿਕਵਰ ਕਰਾ ਲਈਤੀ ਗਈ ਆ ਬਾਕੀ ਇਹ ਪੁਲਿਸ ਰਿਮਾਂਡ ਤੇ ਹੈਗੇ ਆ ਤੋਂ ਇਹਨਾਂ ਤੋਂ ਅੱਗੇ ਵੀ ਡੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਇਹਨਾਂ ਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਜਾਂ ਕੀ ਇਹਨਾਂ ਦਾ ਚੋਰੀ ਦਾ ਮੋਡਸ ਆਪਰੈਂਟੀ ਸਾਰਾ ਸਟੱਡੀ ਕਰਕੇ ਤੇ ਉਸ ਹਸਾਬ ਨਾਲ ਅਗਲੀ ਕਾਰਵਾਈ ਹੁਣ ਵਿੱਚ ਲਿਆਂਦੀ ਜਾ ਰਹੀ ਆ। ਇਹਨਾਂ ਦੇ ਸਰ ਕੋਈ ਕਾਨੂੰਨ ਕਦਮੇਂਦਰ ਤੋਂ ਹਾਂਜੀ ਇਹਨਾਂ ਤੇ ਮੁਕਦਮੇ ਦਰਜ ਹੈਗੇ ਆ ਜੀ ਇਹਨਾਂ ਦੇ ਐਕਸਾਈਜ਼ ਐਕਟ ਦੀ ਮੁਕਦਮੇ ਦਰਜ ਹੈਗੇ ਤੇ ਚੋਰੀ ਦੇ ਪਹਿਲਾਂ ਇਹਨਾਂ ਦੇ ਮੁਕਦਮੇ ਦਰਜ ਹੈਗੇ ਆ ਠੀਕ ਹੈ